ਦੋਸਤੋ, ਮੈਂ ਨਵਜੋਤ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Dairy Farm Management ਤੇ। ਅੱਜ ਜਿਹੜੀ ਜਗ੍ਹਾ ਤੇ ਆਪਾਂ ਪਹੁੰਚੇ ਆ, ਪਿੰਡ ਵਾਂਦਰ ਜਟਾਣਾ, ਕੋਟਕਪੂਰੇ ਤੋਂ ਮੁਕਤਸਰ ਵਾਲੀ ਸੜਕ ਤੇ ਬਾਈ ਦਾ ਫਾਰਮ ਆ। ਬਾਈ ਨੇ ਦੋ ਕੁ ਪਸ਼ੂਆਂ ਤੋਂ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਤੇ ਇਹ ਜਿਹੜੀ ਜਗ੍ਹਾ ਹੈਗੀਆਂ ਨੇ, ਤਿੰਨ ਚਾਰ ਵਾਰੀ ਜਿਵੇਂ ਜਿਵੇਂ ਪਸ਼ੂ ਵਧੇ ਉਵੇਂ ਉਵੇਂ ਇਹਦੀ ਸੈਟਿੰਗ ਕਰਦਾ ਗਿਆ। ਇਹਨੇ ਇੱਕਦਮ ਇਹ ਸ਼ੈੱਡ ਤੇ ਨਹੀਂ ਪਹੁੰਚਿਆ ਗਾ। ਇਹ ਨਵੇਂ ਫਾਰਮਰਾਂ ਲਈ ਮੈਂ ਵੀਡੀਓ ਬਣਾ ਰਿਹਾ ਵੀ ਕਿਵੇਂ ਉਹਨਾਂ ਨੇ ਸਟੈਪ ਵਾਈਜ਼ ਜਿਹੜਾ ਹੈਗਾ ਅੱਗੇ ਵਧਣਾ ਹੈਗਾ। ਇਹ ਨਹੀਂ ਹੈਗਾ ਗਾ ਵੀ ਤੁਸੀਂ ਪਸ਼ੂ ਅਜੇ ਲਏ ਨਹੀਂ ਗੇ ਤੇ ਪਹਿਲਾਂ ਦਸ ਪੰਦਰਾਂ ਲੱਖ ਰੁਪਈਆ ਸ਼ੈੱਡ ਤੇ ਲਾ ਦਿਓ। ਆਪਾਂ ਇਹਦੇ ਵਿੱਚ ਬਾਈ ਨਾਲ ਗੱਲ ਕਰਨੀ ਹੈ ਵੀ ਉਹਨੇ ਸ਼ੁਰੂਆਤ ਕਿੱਥੋਂ ਕੀਤੀ ਆ ਤੇ ਕਿਵੇਂ ਕਿਵੇਂ ਉਹ ਸ਼ੈੱਡ ਤੱਕ ਪਹੁੰਚਿਆ। ਮੈਂ ਬੁਲਾ ਰਿਹਾ ਬਾਈ ਸਰਜੀਤ ਨੂੰ, ਜਿਨ੍ਹਾਂ ਦਾ ਇਹ ਫਾਰਮ ਆ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਸਰਜੀਤ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ, ਵਧੀਆ।
ਸਰਜੀਤ, ਆਪਣਾ ਇਹ ਜਿਹੜਾ ਕੰਮ ਆ ਤੁਸੀਂ ਕਦੋਂ ਕੁ ਤੋਂ ਸ਼ੁਰੂ ਕੀਤਾ?
ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਜੀ।
ਪਸ਼ੂ ਘਰ ਦੇ ਸੀ ਕਿ ਮੁੱਲ ਲਏ ਆਪਾਂ?
ਨਹੀਂ, ਦੋ ਗਾਈਆਂ ਮੁੱਲ ਲਈਆਂ ਸੀ ਪਹਿਲਾਂ, ਇੱਕ ਮੱਝ ਸੀ ਆਪਣੇ।
ਇੱਕ ਮੱਝ ਸੀ, ਦੋ ਪਸ਼ੂ ਆਪਾਂ ਮੁੱਲ ਲਏ।
ਹਾਂਜੀ ਹਾਂ।
ਅੱਜ ਜੇ ਆਪਾਂ ਗੱਲ ਕਰੀਏ, ਅੱਜ ਆਪਣੇ ਕੋਲ ਟੋਟਲ ਵੱਛੀਆਂ ਵੁੱਛੀਆਂ ਪਾ ਕੇ ਕਿੰਨੇ ਨਗ ਆ?
ਅੱਜ ਆਪਣੇ ਕੋਲ ਛੱਬੀ ਸਤਾਈ ਨਗ ਹੈਗੇ ਜੀ।
ਛੱਬੀ ਸਤਾਈ ਨਗ ਆ।
ਹਾਂਜੀ।
ਉਹਦੇ ਚੋਂ ਕਿੰਨੇ ਕੁ ਖਰੀਦਦੇ ਹੋਣਗੇ ਆਪਾਂ ਅੰਦਾਜ਼ਾ ਜਾਂ ਮੋਟਾ ਮੋਟਾ?
ਅੰਦਾਜ਼ਾ ਆਪਾਂ ਦਸ ਬਾਰਾਂ ਪਸ਼ੂ ਖਰੀਦੇ ਹੋਣੇ ਜੀ।
ਦਸ ਬਾਰਾਂ ਖਰੀਦ ਲਏ, ਕੋਈ ਵੇਚੇ ਵੀ ਆਪਾਂ ਇਹਦੇ ਚੋਂ?
ਹਾਂ, ਵੇਚੇ ਵੀ ਹੈਗੇ ਵਿੱਚੋਂ ਜੀ, ਜਾਣੀ ਕਿ ਆਪਾਂ ਛੇ ਸੱਤ ਵੇਚ ਵੀ ਦਿੱਤੇ ਹੋਣੇ।
ਦਸ ਬਾਰਾਂ ਖਰੀਦੇ ਸੀ ਦੋਸਤੋ, ਛੇ ਸੱਤ ਵਿੱਚੋਂ ਵੇਚ ਵੀ ਦਿੱਤੇ, ਛੱਬੀ ਨਗ ਅੱਜ ਵੀ ਹੈਗੇ ਆ। ਤੇ ਦੁੱਧ ਕਿੰਨਾ ਕੁ ਚੱਲ ਰਿਹਾ ਆਪਣੇ ਕੋਲ?
ਇਸ ਵਕਤ ਹੈਗਾ ਆਪਣੇ ਕੋਲ ਜੀ ਇੱਕ ਕੁਇੰਟਲ ਸੱਠ ਸੱਤਰ ਕਿਲੋ ਦੇ ਹੈਗੇ।
ਸੱਠ ਸੱਤਰ ਕਿਲੋ। ਅੱਛਾ, ਜਦੋਂ ਤੁਸੀਂ ਸ਼ੁਰੂ ਕੀਤਾ ਹੈਗਾ, ਤੁਸੀਂ ਸਾਰੇ ਦਸ ਦੇ ਦਸ ਪਸ਼ੂ ਇਕੱਠੇ ਹੀ ਲੈ ਲਏ ਸੀਗੇ ਜਾਂ ਹੌਲੀ ਹੌਲੀ ਕਰਕੇ ਲਏ ਸੀ?
ਨਹੀਂ ਨਹੀਂ, ਸਟਾਰਟਿੰਗ 'ਚ ਆਪਾਂ ਦੋ ਗਾਈਆਂ ਲਿਆਂਦੀਆਂ ਸੀਗੀਆਂ ਜੀ।
ਠੀਕ ਹੈ,
ਤੇ ਕਮਰਾ ਵੀ ਆਪਣਾ ਬਸ ਦੋ ਗਾਈਆਂ ਜੋਗਾ ਹੀ ਸੀਗਾ। ਉਹ ਸਾਹਮਣੇ ਖੁਰਨੀ ਤੇ ਖੁਰਨੀ ਤੇ ਸੀ ਬਸ, ਉਹ ਇਕੱਲੀ ਖੁਰਨੀ ਖੁਰਨੀ ਤੇ ਸੀਗਾ।
ਠੀਕ ਹੈ, ਉੱਧਰਲਾ ਠੀਕ ਹੈ,
ਹਾਂਜੀ, ਤੇ ਉਸ ਤੋਂ ਬਾਅਦ ਫਿਰ ਚਾਰ ਗਾਈਆਂ ਹੋਰ ਲਿਆਂਦੀਆਂ। ਉਹ ਤੋਂ ਬਾਅਦ ਆਹ ਸ਼ੈੱਡ ਪਾਇਆ ਜਿਹੜਾ ਸਾਰ ਕਰਨੀ ਉਹਦੀ ਤਾਂ ਉਹ ਇੱਥੋਂ ਤੱਕ।
ਠੀਕ ਹੈ, ਫਿਰ ਇੱਧਰਲੇ ਪਾਸੇ ਆਪਾਂ ਪਾ ਲਿਆ।
ਹਾਂਜੀ, ਇਹ ਪਾਇਆ ਇੱਥੋਂ ਤੱਕ।
ਠੀਕ ਹੈ,
ਫਿਰ ਤਿੰਨ ਕੁ ਸਾਲ ਹੋ ਰਿਹਾ, ਆਹ ਆਪਣਾ ਪੰਜ ਛੇ ਮਹੀਨੇ ਹੋਏ ਹਜੇ ਪਾਏ ਨੂੰ ਜੀ।
ਜਦੋਂ ਤੁਹਾਨੂੰ ਲੱਗਾ ਵੀ ਹੁਣ ਪਸ਼ੂ ਵੱਧ ਗਏ ਆ, ਵੀ ਆਪਣੇ ਕੋਲ ਦੁੱਧ ਵੀ ਦੋ ਕੁਆਂਟਲ ਟੱਪ ਗਿਆ ਗਾ, ਫਿਰ ਤੁਸੀਂ ਇਹ ਸ਼ੈੱਡ ਦੇ ਪੈਸੇ ਲਾਏ।
ਹਾਂਜੀ ਹਾਂਜੀ ਹਾਂ।
ਇਹ ਸ਼ੈੱਡ ਕਿੰਨੇ ਬਾਈ ਕਿੰਨੇ ਦਾ ਵੈਸੇ?
ਹਾਂ, ਇਹ ਸਿਆਲਾਂ 'ਚ ਇਹ ਸੱਠ ਬਾਈ ਚਾਲੀ ਦਾ ਹੈਗਾ ਜੀ।
ਸੱਠ ਬਾਈ ਚਾਲੀ। ਅੰਦਾਜ਼ਨ ਕਿੰਨਾ ਖਰਚਾ ਆ ਗਿਆ ਹੋਊਗਾ?
ਇਹ 'ਤੇ ਆ ਗਿਆ ਸਾਢੇ ਤਿੰਨ ਚਾਰ ਲੱਖ ਰੁਪਏ।
ਸਾਢੇ ਤਿੰਨ ਚਾਰ ਲੱਖ ਰੁਪਈਆ। ਇਹ ਸਾਰਾ ਨਵਾਂ ਲਿਆ ਸੀਗਾ ਜਾਂ ਆਪਾਂ ਸੈਕਿੰਡ ਹੈਂਡ ਲਿਆ ਸੀ ਕਿਤੋਂ?
ਨਹੀਂ ਜੀ, ਨਵਾਂ ਹੀ ਸੀਗਾ। ਥੋੜ੍ਹੇ ਜਿਹੇ ਚੈਨਲ ਵਿੱਚ ਪੁਰਾਣੇ ਸੀਗੇ, ਫਿਰ ਪੁਰਾਣੇ ਸ਼ੈੱਡ ਦੇ ਸੀਗੇ ਆਪਣੇ, ਬਾਕੀ ਆ ਸਾਡੇ ਕੋਲ ਨਵਾਂ ਹੀ ਆ।
ਠੀਕ ਹੈ। ਅੱਛਾ, ਜਦੋਂ ਤੁਸੀਂ ਸ਼ੁਰੂ ਕੀਤਾ ਹੈਗਾ, ਮੰਨ ਲਓ ਆਪਾਂ ਪਹਿਲਾਂ ਮੱਝਾਂ ਰੱਖਦੇ ਸੀਗੇ, ਆਪਾਂ ਸਿੱਧੇ ਗਾਵਾਂ ਤੇ ਜਦੋਂ ਸ਼ਿਫਟ ਹੋਏ, ਫਿਰ ਆਪਾਂ ਨੂੰ ਜਦੋਂ ਸ਼ੁਰੂ ਕੀਤਾ ਜੇ ਕੋਈ ਦਿੱਕਤਾਂ ਵੀ ਆਈਆਂ ਪਸ਼ੂਆਂ ਨੂੰ ਲੈ ਕੇ ਜਾਂ ਕੋਈ ਪ੍ਰੋਬਲਮ ਆਈਆਂ ਗਾ?
ਹਾਂਜੀ। ਹਾਂ, ਥੋੜ੍ਹੀਆਂ ਬਹੁਤੀਆਂ ਆਈਆਂ ਅਤੇ ਕੁਛ ਬਾਈ ਥੋਥੋਂ ਹੀ ਰਾਇ ਲੈਂਦੇ ਰਹੇ। ਉਦੋਂ ਬਾਈ ਨਾਲ ਅਸੀਂ ਇਕੱਠੇ ਕੰਮ ਕੀਤਾ ਸੀ ਬਾਈ ਡੇਅਰੀ, ਉਹਦੇ ਕਰਕੇ ਤੁਹਾਡੇ ਨਾਲ ਜਗਜੀਤ ਬਾਈ ਨਾਲ ਵਾਹਵਾ ਸੰਬੰਧ ਸੀਗੇ, ਉਹਦੇ ਕਰਕੇ ਕੰਮ ਚੱਲੀ ਗਿਆ ਜੀ।
ਠੀਕ ਹੈ, ਠੀਕ ਹੈ, ਵੀ ਰਾਏ ਮਸ਼ਵਰਾ ਕਰਕੇ ਵੀ ਉਵੇਂ ਉਵੇਂ ਅੱਗੇ ਵਧੀ ਗਏ, ਜਿਵੇਂ ਜਿਵੇਂ ਆਪਾਂ ਨੂੰ ਲੱਗਦਾ ਸੀ ਕਿਤੇ ਦਿੱਕਤ ਆਉਂਦੀ ਸੀ ਆਪਾਂ ਕਰ ਲੈਂਦੇ ਸੀ।
ਹਾਂਜੀ ਹਾਂਜੀ
ਅੱਛਾ, ਉਹਦੇ ਵਿੱਚ ਜਦੋਂ ਆਪਾਂ ਮਤਲਬ ਚਾਰ ਸਾਲ ਦੇ ਵਿੱਚ ਕੰਮ ਕੀਤਾ ਹੈਗਾ, ਆਪਣੇ ਕੋਲੇ ਪਸ਼ੂ ਵੀ ਵਧੀਆ ਹੈਗੇ, ਕੋਈ ਉਹਦੇ ਵਿੱਚ ਦੀ ਆਪਣੇ ਜਿਵੇਂ ਕੋਈ ਐਫ ਐਮ ਡੀ ਜਾਂ ਕੋਈ ਲੰਪੀ, ਕੋਈ ਉਹ ਜਿਹੀ ਕੋਈ ਆਪਣੇ ਕੋਈ ਫਾਰਮ ਤੇ ਉਹ ਜਿਹਾ ਕੋਈ ਅਟੈਕ ਹੋਇਆ?
ਹਾਂਜੀ, ਪਿਛਲੇ ਸਾਲ ਐਫ ਐਮ ਡੀ ਆ ਗਈ ਸੀ ਆਪਣੇ, ਅਤੇ ਜਿਵੇਂ ਤੁਸੀਂ ਵੀ ਅਤੇ ਜਗਜੀਤ ਬਾਈ ਨੇ ਵੀ ਮੈਨੂੰ ਕਿਹਾ ਸੀਗਾ ਵੀ ਲਾ ਲਓ ਟੀਕੇ।
ਠੀਕ ਹੈ, ਵੈਕਸੀਨ,
ਹਾਂਜੀ, ਵੈਕਸੀਨ, ਪਰ ਮੈਂ ਲਾਈ ਨਹੀਂ। ਮੈਂ ਕਿਹਾ ਦੁੱਧ ਘੱਟ ਜੂਗਾ, ਮੇਰੇ ਕੋਲ ਦੁੱਧ ਪੂਰਾ ਪੂਰਾ ਹੀ ਸੀਗਾ।
ਠੀਕ ਹੈ, ਉਹਦੇ 'ਚ ਕੀ ਨੁਕਸਾਨ ਹੋਇਆ ਆਪਣਾ
ਅਤੇ ਉਹ 'ਚ ਫਿਰ ਐਫ ਐਮ ਡੀ ਆ ਗਈ ਸੀ ਆਪਣੇ, ਉਹ 'ਚ ਚਾਰ ਵੱਛੀਆਂ ਤੇ ਇੱਕ ਗਾਂ ਮਰ ਗਈ ਸੀ।
ਤੇ ਦੁੱਧ ਕਿੰਨਾ ਕੁ ਰਹਿ ਗਿਆ ਸੀਗਾ?
ਦੁੱਧ ਤਾਂ ਬਹੁਤ ਥੋੜ੍ਹਾ ਰਹਿ ਗਿਆ ਸੀ, ਵੀਹ ਬਾਈ ਕਿਲੋ ਰਹਿ ਗਿਆ ਸੀ।
ਪਹਿਲਾਂ ਯਾਨੀ ਕਿ ਕੁਆਂਟਲ ਤੋਂ ਬਾਹਰ ਚੱਲ ਰਿਹਾ ਸੀਗਾ, ਉਦੋਂ ਮਗਰ ਵੀਹ ਬਾਈ ਕਿਲੋ ਤੇ ਆ ਗਿਆ।
ਹਾਂਜੀ ਹਾਂ, ਹਾਂਜੀ ਹਾਂ।
ਦੋਸਤੋ, ਇਹ ਗੱਲ ਮੈਂ ਤੁਹਾਡੇ ਲਈ ਤਾਂ ਕਲੀਅਰ ਕਰ ਰਿਹਾ, ਸਰਜੀਤ ਨਾਲ ਵੀ ਸਾਡੀ ਗੱਲ ਹੁੰਦੀ ਸੀ, ਅਸੀਂ ਇਹਨੂੰ ਕਿਹਾ ਸੀਗਾ ਵੀ ਵੈਕਸੀਨ ਲਾ ਲਈ, ਪਰ ਇਹ ਥੋੜ੍ਹੀ ਅਣਗਹਿਲੀ ਕਰ ਗਿਆ ਵੀ ਮੇਰਾ ਗਰਮੀ ਦੁੱਧ ਨਾ ਘਟ ਜੇ, ਪਰ ਉਹਦਾ ਖਮਿਆਜਾ ਇਹ ਭੁਗਤਣਾ ਪਿਆ। ਚਾਰ ਵੱਛੀਆਂ ਮਰੀਆਂ, ਇੱਕ ਗਾਂ ਮਰੀ, ਜਿਹੜੀਆਂ ਬਚ ਗਈਆਂ ਉਹ ਅਗਲੇ ਸੂਏ ਜਾ ਕੇ ਦੁੱਧ ਤੇ ਆ ਗਈਆਂ, ਸਿਰਫ ਵੀਹ ਕਿਲੋ ਦੁੱਧ ਤੇ ਰਹਿ ਗਿਆ ਕੁਆਂਟਲ ਤੋਂ। ਅਸੀਂ ਵੈਕਸੀਨ ਲਾਉਣ ਲੱਗੇ ਦੋ ਚਾਰ ਲੀਟਰ ਦੁੱਧ ਤਾਂ ਦੇਖ ਲੈਂਦੇ ਹਾਂ, ਪਰ ਜੋ ਵੈਕਸੀਨ ਨਹੀਂ ਲਾਉਂਦੇ, ਜਦੋਂ ਕੋਈ ਬਿਮਾਰੀ ਆ ਜਾਂਦੀ ਆ, ਉਹ ਸਾਡਾ ਕਿੱਡਾ ਨੁਕਸਾਨ ਕਰਕੇ ਜਾਂਦੀ ਆ। ਤੁਸੀਂ ਇਹ ਚੀਜ਼ ਦਾ ਅੰਦਾਜ਼ਾ ਤੁਸੀਂ ਲਾ ਸਕਦੇ, ਲਾਈਵ ਤੁਹਾਡੇ ਮੂਹਰੇ ਉਦਾਹਰਨ ਦਿੱਤੀ ਆ। ਦੂਜੀ ਗੱਲ, ਜੇ ਤੁਸੀਂ ਹੌਸਲਾ ਰੱਖੋਗੇ, ਜੇ ਉੱਥੇ ਨੈਗੇਟਿਵ ਹੋ ਜਾਂਦਾ, ਇਹਦੇ ਵੱਛੀਆਂ ਵੀ ਮਰ ਗਈਆਂ, ਦੁੱਧ ਤੋਂ ਵੀ ਚਲੇ ਗਏ, ਇਹ ਛੱਡ ਵੀ ਸਕਦਾ ਜੀ, ਪਰ ਇਹਨੇ ਹੌਸਲਾ ਰੱਖਿਆ ਗਾ, ਚੱਲੀ ਗਿਆ। ਅੱਜ ਛੱਬੀ ਨਗ ਨੇ, ਦੋ ਕੁਆਂਟਲ ਦੁੱਧ ਫੇਰ ਆ। ਮੇਰੇ ਹਿਸਾਬ ਨਾਲ ਪਿਛਲੇ ਸਾਲ ਦੀ ਗੱਲ ਹੀ ਉਹ
ਹਾਂ, ਪਿਛਲੇ ਸਾਲ ਅੱਜ ਕੱਲ੍ਹ ਦਾ ਮਾਰਚ ਅਪ੍ਰੈਲ 'ਚ ਹੀ ਮਰੇ ਸੀ ਪੂਰੀ।
ਉਦੋਂ ਹੀ ਮਰੇ ਸੀ।
ਹਾਂਜੀ
ਉਦੋਂ ਮਗਰੋਂ ਫਿਰ ਕੁਛ ਨਵੀਆਂ ਲੰਘਾਂ ਜਾਂ ਉਹੀ ਸੂਪੀਆਂ ਸੀ ਆਪਣੇ ਕੋਲੇ ਵੀ ਉਹਨਾਂ ਦੇ ਬੱਚੇ ਆ ਗਏ,
ਹਾਂ, ਕੁਛ ਤਾਂ ਉਦੋਂ ਗੱਭਣਾਂ ਰਹਿ ਗਈਆਂ ਸੀ, ਗਾਈਆਂ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ, ਗਾਈਆਂ ਆਪਣੀ ਗੱਭਣਾਂ ਹੀ ਰਹਿ ਗਈਆਂ ਸੀਗੀਆਂ, ਇੱਕ ਨੇ ਫਲ ਸਿੱਟਿਆ ਸੀ ਅਤੇ ਗਾਈਆਂ, ਹਾਂ ਗਾਈਆਂ ਠੀਕ ਰਹਿ ਗਈਆਂ ਜੀ।
ਗੱਭਣਾਂ ਰਹਿ ਗਈਆਂ ਸੀਗੀਆਂ। ਠੀਕ ਹੈ, ਕਵਰ ਕਰਕੇ ਆਪਾਂ ਜਦੋਂ ਜਾਣੀ ਕਿ
ਅਤੇ ਉਸ ਤੋਂ ਬਾਅਦ ਦੋ ਪਸ਼ੂ ਲਏ ਆਪਣੇ।
ਦੋ ਪਸ਼ੂ ਲਏ ਆ।
ਹਾਂਜੀ।
ਜਾਣੀ ਮਤਲਬ ਕਹਿਣ ਦਾ ਇਹ ਹੈਗਾ ਦੋਸਤੋ, ਜਦੋਂ ਤੁਸੀਂ ਕਿਸੇ ਨਾਲ ਰਾਏ ਕਰਦੇ ਆ, ਤੁਹਾਨੂੰ ਕੋਈ ਸਲਾਹ ਦਿੱਤੀ ਜਾਂਦੀ ਹੈ, ਤੁਸੀਂ ਉਹਦੇ ਤੇ ਅਮਲ ਕਰਿਆ ਕਰੋ। ਕਈ ਵਾਰੀ ਕੀ ਹੁੰਦਾ ਹੈਗਾ ਵੀ ਅਸੀਂ ਕੋਈ ਗੱਲ ਡਾਕਟਰ ਨਾਲ ਜਾਂ ਕਿਸੇ ਨਾਲ ਸਲਾਹ ਤਾਂ ਕਰ ਲੈਂਦੇ ਹਾਂ, ਆਪਦੇ ਕਿਸੇ ਭਰਾ ਨਾਲ ਜਾਂ ਕਿਸੇ ਵੱਡੇ ਫਾਰਮਰ ਨਾਲ, ਪਰ ਸਾਨੂੰ ਲੱਗਦਾ ਹੈਗਾ ਵੀ ਖਣੀ ਵੀ ਇਹਦੇ ਬਗੈਰ ਸਰ ਸਕਦਾ, ਪਰ ਕਿਤੇ ਨਾ ਕਿਤੇ ਉਹ ਪਿੱਛੇ ਉਹਦੇ ਲੰਮਾ ਤਜਰਬਾ ਹੁੰਦਾ ਜਿਹੜਾ ਤੁਹਾਨੂੰ ਉਹ ਰਾਏ ਦੇ ਰਿਹਾ ਹੁੰਦਾ ਹੈਗਾ। ਤੇ ਉਹ ਤਜਰਬੇ ਦੀ ਤੁਸੀਂ ਕਦਰ ਕਰਿਆ ਕਰੋ ਤਾਂ ਕਿ ਆਪਾਂ ਜੇ ਅੱਗੇ ਵੱਧ ਸਕੀਏ। ਜੇ ਅੱਜ ਬਾਈ ਸਾਡੇ ਨਾਲ ਪਿਛਲੇ ਚਾਰ ਪੰਜ ਸਾਲ ਤੋਂ ਜੁੜਿਆ ਵਾ, ਜਿਹੜੀਆਂ ਜਿਹੜੀਆਂ ਚੀਜ਼ਾਂ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਗਏ, ਇਹ ਅੱਗੇ ਵੱਧਦਾ ਗਿਆ, ਪਰ ਜੇ ਇੱਕ ਜਗ੍ਹਾ ਤੇ ਥੋੜ੍ਹੀ ਜਿਹੀ ਅਣਗਹਿਲੀ ਕੀਤੀ ਤੇ ਬਹੁਤ ਵੱਡਾ ਸਾਡਾ ਨੁਕਸਾਨ ਹੋ ਗਿਆ। ਮੇਨ ਗੱਲ ਸਰਜੀਤ, ਹੁਣ ਜੇ ਆਪਾਂ ਅੱਗੇ ਖੇਤੀ ਤੇ ਇੱਕ ਪਾਸੇ ਤੁਹਾਡਾ ਡੇਅਰੀ ਦਾ ਧੰਦਾ, ਜੇ ਤੁਸੀਂ ਸਿਲੈਕਟ ਕਰਨਾ ਹੋਵੇ, ਮੈਂ ਤੁਸੀਂ ਕਿਹੜੇ ਪਾਸੇ ਜਾਓਗੇ ਵੀ ਹਾਂ ਵੀ ਤੁਸੀਂ ਆਹ ਚੀਜ਼ ਨੂੰ
ਨਹੀਂ, ਖੇਤੀ ਤਾਂ ਬਹੁਤ ਚਿਰ ਦੇ ਕਰਦੇ, ਪਰ ਡੇਅਰੀ ਧੰਦਾ ਬਹੁਤ ਅੱਗੇ ਲੈ ਗਿਆ ਜੀ।
ਡੇਅਰੀ ਦਾ ਧੰਦਾ ਯਾਨੀ ਕਿ ਅੱਗੇ ਲੈ, ਜਿਵੇਂ ਅੱਜ ਦੇ ਟਾਈਮ ਦੇ ਉੱਤੇ ਲੋਕ ਕਹਿ ਰਹੇ ਵੀ ਇਹਦੇ ਤਾਂ ਕੁਛ ਨਹੀਂ ਬਚਦਾ, ਐਚ ਐਫ ਗਾਵਾਂ 'ਚ ਆਪਣੇ ਐ ਨੀ ਗਾ ਵੀ ਇਹ ਤਾਂ ਵਾਧੂ ਦਾ ਮੱਥਾ ਹੀ ਇਕੱਲਾ ਗੋਹਾ ਪੱਲੇ ਪੈਂਦਾ ਹੈਗਾ।
ਹਾਂਜੀ।
ਤੁਸੀਂ ਹੁਣ ਸਾਰੇ ਹੰਢਾ ਲਏ ਆ, ਦੋ ਪਸ਼ੂ ਵੀ ਰੱਖ ਲਏ ਆ, ਪ੍ਰੋਬਲਮ ਵੀ ਤੁਹਾਡੇ ਆ ਗਈ ਆ, ਉਦੋਂ ਬਾਅਦ ਤੁਸੀਂ ਅੱਜ ਫੇਰ ਛੱਬੀ ਪਸ਼ੂਆਂ ਤੇ ਆ, ਕਿਵੇਂ ਲੱਗਿਆ ਤੈਨੂੰ ਵੀ ਇਹ ਕੋਈ ਧੰਦੇ 'ਚ ਦਮ ਹੈ?
ਨਹੀਂ, ਇਹ ਗੱਲ ਦਾ ਤੁਹਾਨੂੰ ਵੀ ਭਾਜੀ ਜੀ ਨੂੰ ਵੀ ਆਪਾਂ ਜੀ ਦੁੱਧ 'ਚ ਹੀ ਸਾਰੇ ਪਸ਼ੂ ਲਏ ਆ, ਸ਼ੈੱਡ ਵੀ ਦੁੱਧ 'ਚ ਪਿਆ ਜੀ।
ਠੀਕ, ਦੁੱਧ 'ਚੋਂ ਪਾਇਆ ਘਰੋਂ, ਯਾਨੀ ਕਿ ਕੋਈ ਪੈਸਾ ਲੈ ਕੇ ਆਪਾਂ ਇਹਦੇ 'ਚ ਨਹੀਂ ਲਾਇਆ।
ਹਾਂ, ਇੱਕ ਰੁਪਈਆ ਵੀ ਆਪਾਂ ਇੱਕ ਰੁਪਈਆ ਵੀ ਆਪਾਂ ਅਜੇ ਤੱਕ ਨਾ ਅਚਾਰ ਪਾਉਣ ਵੇਲੇ, ਨਾ ਕੋਈ ਫੀਡ ਲਿਆਉਣ ਵੇਲੇ, ਨਾ ਗਾਂ ਲਿਆਉਣ ਵੇਲੇ ਖੇਤੀ ਦੇ ਪੈਸੇ 'ਚੋਂ ਇੱਕ ਰੁਪਈਆ ਵੀ ਤਾਂ ਨਹੀਂ ਵਰਤਦਾ।
ਠੀਕ ਹੈ,
ਸਿਰਫ ਖੇਤੀ ਦੀ ਜ਼ਮੀਨ ਇਕੱਲੀ ਮੱਕੀ ਬੀਜਣ ਵਾਸਤੇ ਲੈਂਦੇ ਹਾਂ ਅਸੀਂ, ਹੋਰ ਵਿੱਚੋਂ ਉਹ ਫਸਲ 'ਚੋਂ ਕੋਈ ਰੁਪਈਆ ਨਹੀਂ ਲੈਂਦੇ ਇੱਧਰ।
ਠੀਕ ਹੈ। ਤੇ ਜਿਹੜਾ ਤੁਸੀਂ ਸਾਈਲੇਜ ਦਾ ਕੰਮ ਤੁਸੀਂ ਸ਼ੁਰੂ ਕੀਤਾ ਹੈਗਾ, ਇਹ ਸਟਾਰਟਿੰਗ ਜਦੋਂ ਆਪਣੇ ਕੋਲ ਦੋ ਚਾਰ ਪਸ਼ੂ ਸੀ ਉਦੋਂ ਹੀ ਸ਼ੁਰੂ ਕਰ ਲਿਆ ਸੀਗਾ ਜਾਂ ਜਦੋਂ ਪਸ਼ੂ ਵੱਧ ਗਈ ਗਿਣਤੀ ਆਪਾਂ ਉਦੋਂ ਸ਼ੁਰੂ ਕੀਤਾ?
ਨਹੀਂ, ਇਹ ਤਾਂ ਆਪਾਂ ਦੋ ਸਾਲ ਹੀ ਹੋਏ ਆ ਪਾਉਣ ਲੱਗੇ ਨੂੰ।
ਦੋ ਸਾਲ ਜਦੋਂ ਆਪਣੇ ਕੋਲ ਪਸ਼ੂਆਂ ਦੀ ਗਿਣਤੀ ਵੱਧ ਗਈ ਆਪਾਂ ਉਦੋਂ ਸ਼ੁਰੂ ਕੀਤਾ, ਉਦੋਂ ਪਹਿਲਾਂ ਨਹੀਂ ਪਾਇਆ।
ਹੂੰ। ਨਹੀਂ, ਉਦੋਂ ਪਹਿਲਾਂ ਨਹੀਂ ਪਾਏ।
ਹੁਣ ਸਾਈਲੇਜ ਪਾਉਣੇ ਕਿ ਹੁਣ ਸਾਈਲੇਜ ਨਾਲ ਆਪਣੇ ਪਸ਼ੂ ਨੂੰ ਕੋਈ ਦਿੱਕਤ ਆਉਂਦੀ ਹੋਵੇ?
ਨਹੀਂ ਸਰ ਜੀ, ਮੈਂ ਠੀਕ ਆ, ਆਪਣਾ ਸੋਹਣਾ ਜੀ, ਨਹੀਂ ਕੋਈ ਦਿੱਕਤ ਤਾਂ ਨਹੀਂ ਆਉਂਦੀ ਜੀ, ਠੀਕ ਹੈ ਜੀ।
ਠੀਕ ਆ। ਕਿਸਾਨ ਵੀਰੋ, ਇਹ ਵੀਡੀਓ ਜਿਹੜੀ ਸੀ, ਇਹ 'ਚ ਸਿਰਫ ਤੁਹਾਨੂੰ ਇਹੀ ਦੱਸਣਾ ਸੀਗਾ ਕਿ ਜਦੋਂ ਤੁਸੀਂ ਕੋਈ ਨਵਾਂ ਫਾਰਮ ਚਲਾਉਣਾ, ਥੋੜ੍ਹੇ ਪਸ਼ੂਆਂ ਤੋਂ ਸ਼ੁਰੂ ਕਰੋ। ਜਿਹੜੇ ਭਰਾ ਪਹਿਲਾਂ ਜਾਣਕਾਰ ਨੇ, ਤੁਹਾਡੀ ਜਾਣ ਪਛਾਣ 'ਚ ਕੋਈ ਵੀ ਹੈ, ਚਾਹੇ ਕਿਸੇ ਕੰਪਨੀ ਦਾ ਡਾਕਟਰ ਆ ਜਾਂ ਕੋਈ ਤੁਹਾਡਾ ਕੋਈ ਵੱਡਾ ਪਹਿਲਾਂ ਭਰਾ, ਕੋਈ ਰਿਸ਼ਤੇਦਾਰ 'ਚ ਕੋਈ ਫਾਰਮ ਕਰਦਾ, ਉਹਦੀ ਰਾਏ ਨਾਲ ਚੱਲੋ। ਹੌਲੀ ਹੌਲੀ ਵਧਾਓ, ਜਿਵੇਂ ਜਿਵੇਂ ਤੁਸੀਂ ਸਿੱਖਦੇ ਜਾਓਗੇ। ਜਿਵੇਂ ਬਾਈ ਆ, ਦੋ ਪਸ਼ੂਆਂ ਤੋਂ ਸ਼ੁਰੂ ਕੀਤਾ, ਸਿੱਖਦਾ ਗਿਆ, ਉਵੇਂ ਵਧਾਇਆ। ਜੇ ਨੁਕਸਾਨ ਹੋ ਵੀ ਗਿਆ ਤੇ ਹੌਸਲਾ ਰੱਖਿਆ, ਅੱਜ ਵੀ ਦੁੱਧ ਵਧੀਆ ਪੈਦਾ ਕਰ ਰਿਹਾ, ਵਧੀਆ ਸ਼ੈੱਡ ਬਣਾ ਲਿਆ ਹੈਗਾ। ਤੇ ਜਿਹੜੇ ਫਾਰਮਰ ਇਹ ਧੰਦੇ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਮੈਸੇਜ ਆ, ਜੇ ਤੁਸੀਂ ਸਿੱਖ ਕੇ ਰਾਏ ਨਾਲ ਕੰਮ ਕਰੋਗੇ ਤਾਂ ਤੁਹਾਡਾ ਕੋਈ ਨੁਕਸਾਨ ਨਹੀਂ, ਪ੍ਰੋਫਿਟ ਹੀ ਆ। ਖੇਤੀ ਨਾਲੋਂ ਹੁਣ ਇਹ ਧੰਦਾ ਜਿਹੜਾ ਹੈਗਾ ਮੇਨ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ ਹੈਗਾ। ਜੇ ਤੁਸੀਂ ਇਸ ਪਾਸੇ ਆਉਣੇ ਆ ਜਾਂ ਅਫਵਾਹਾਂ ਦੇ ਵਿੱਚ ਆਉਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ ਗੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੇ ਚੈਨਲ ਨੂੰ ਸਬਸਕ੍ਰਾਈਬ ਕਰਿਓ।